ਇੰਡਸਟਰੀ ਸਾਡੇ ਹੈ ਨਹੀਂ, ਜਿਹੜੀ ਹੈਗੀ ਸੀ ਉਹ ਖਤਮ ਹੋ ਚੁੱਕੀ ਹੈ। ਦੀਨਾਨਗਰ, ਬਟਾਲਾ, ਧਾਰੀਵਾਲ ਮਿਲ ਮੇਨ ਜਿਹੜੀ ਆ, ਕਈ ਵਾਰੀ ਧਾਰੀਵਾਲ ਮਿਲ ਨੂੰ ਚਾਲੂ ਕਰਨ ਦੇ ਦਾਅਵੇ ਕੀਤੇ ਗਏ ਵੱਖ-ਵੱਖ ਪਾਰਟੀਆਂ ਨੂੰ।
ਵਾ ਕਿ ਇੱਥੇ ਇੰਡਸਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਲੋਕ ਵੀ ਇਹ ਚਾਹੁੰਦੇ ਕਿ ਐਮਪੀ ਜਿਹੜਾ ਉਹ ਸਾਡੀ ਸੈਂਟਰ 'ਚ ਗੱਲ ਕਰੇ, ਸਾਡੇ ਗੁਰਦਾਸਪੁਰ ਦੀ ਗੱਲ ਕਰੇ ਤੇ ਇੱਥੇ ਉਹ ਪ੍ਰੋਜੈਕਟ ਲਿਆਏ ਜਿਹੜੇ ਮਤਲਬ ਕਿ ਆਜ਼ਾਦੀ ਤੋਂ ਬਾਅਦ ਇੱਥੇ ਚਾਹੀਦੇ ਸੀ ਪਰ ਅਜੇ ਤੱਕ ਆ ਨਹੀਂ ਸਕੇ। ਜਿਸ ਤਰ੍ਹਾਂ ਬਟਾਲੇ ਦੀ ਇੰਡਸਟਰੀ ਖਤਮ ਹੋ ਚੁੱਕੀ ਆ, ਧਾਰੀਵਾਲ ਦੀ ਇੰਡਸਟਰੀ ਜਿਹੜੀ ਉਹ ਵੀ ਜਿੱਥੇ ਉੱਥੇ ਇੱਕ ਮਿੱਲ ਸੀ ਇਕਲੌਤੀ, ਉਹ ਵੀ ਖਤਮ ਹੋ ਚੁੱਕੀ ਆ। ਇਸ ਕਰਕੇ ਜਿਹੜਾ ਵੀ ਐਮਪੀ ਆ ਉਹ ਲੋਕ ਹੁਣ ਇਸ ਟਾਈਮ ਜਿਹੜੀ ਡਿਮਾਂਡ ਆ ਕੋਈ ਲੋਕਲ ਹੋਏ, ਜਿਹਨੂੰ ਇੱਥੇ ਪੰਜਾਬ ਗੁਰਦਾਸਪੁਰ ਨਾਲ ਪਿਆਰ ਹੋਏ ਤੇ ਲੋਕ ਉਹਦੇ ਘਰ ਜਾ ਕੇ ਉਹਨੂੰ ਪੁੱਛ ਸਕਣ ਕਿ ਹਾਂ ਵੀ ਤੂੰ ਕੀਤਾ ਕੀ ਆ। ਸੋ ਲੋਕਾਂ ਦੀ ਡਿਮਾਂਡ ਆ ਇੱਕ, ਮਤਲਬ ਕਿ ਜਿਹੜੇ ਅਜੇ ਅਸੀਂ ਕਹਿ ਸਕਦੇ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਵੀ ਕੈਂਡੀਡੇਟ ਹੋਏ ਉਹ ਲੋਕਲ ਦਿੱਤਾ ਜਾਏ।
ਵਿਨੋਦ ਖੰਨਾ ਜੀ ਬਣੇ ਸੀ ਇੱਥੇ, ਉਹਨਾਂ ਨਾਲ ਕੰਮ ਤੇ ਕਾਫੀ ਕਰਵਾਏ, ਲੇਕਿਨ ਉਸ ਤੋਂ ਬਾਅਦ ਨਾ ਤੇ ਕੋਈ ਕਾਂਗਰਸ ਦਾ ਐਸਾ ਐਮਪੀ ਆਇਆ, ਨਾ ਹੀ ਬੀਜੇਪੀ ਦਾ ਕੋਈ ਐਮਪੀ ਆਇਆ ਕਿ ਜਿਹੜਾ ਇੱਥੇ ਹੋਰ ਜਿਹੜੇ ਰਹਿੰਦੇ ਕੰਮ ਆ ਉਹ ਕਰਵਾ ਸਕੇ। ਲੋਕਾਂ ਦੀ ਆਸ਼ਾ ਇਹੋ ਹੀ ਆ ਕਿ ਜਿਹੜਾ ਵੀ ਐਮਪੀ ਆਏ ਉਹ ਖੇਤਰ 'ਚ ਰਹਿ ਕੇ ਇੱਥੋਂ ਦੇ ਲੋਕਾਂ ਦੇ ਕੰਮ ਧੰਦੇ ਕਰਵਾਏ। ਨੈਸ਼ਨਲ ਤੌਰ 'ਤੇ ਤੇ ਕੰਮ ਐਮਪੀ ਨਾਲ ਕਰਵਾਉਣੇ ਆ, ਉਹ ਨਾ ਕਿ ਐਮਐਲਏ ਨਾਲ ਕਰਾਉਣੇ ਆ।
ਲੋਕ ਐਮਪੀ ਚਾਹੁੰਦੇ ਨੇ ਜਿਹੜਾ ਲੋਕਾਂ ਦੇ ਮਸਲਿਆਂ ਨੂੰ ਸਮਝੇ ਤੇ ਲੋਕਾਂ ਦੇ ਮਸਲੇ ਹੱਲ ਕਰੇ। ਉਹ ਇੱਥੇ ਕਿਸੇ ਵੀ ਐਮਪੀ ਨੇ ਇੱਥੇ ਟਾਈਮ ਹੀ ਨਹੀਂ ਦਿੱਤਾ। ਥੋੜ੍ਹਾ ਜਿਹਾ ਅਰਸਾ ਹੀ ਮਿਲਿਆ ਇੱਕ ਸੁਨੀਲ ਜਾਖੜ ਜੀ ਨੂੰ, ਜਿਨ੍ਹਾਂ ਨੇ ਕੋਈ ਟਾਈਮ ਦਿੱਤਾ, ਮਿਹਨਤ ਕੀਤੀ ਹੈ ਔਰ ਇਸ ਇਲਾਕੇ ਲਈ ਬਿਹਤਰੀ ਲਈ।
ਪੰਜਾਬ ਦਾ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਸੀਨੀਅਰ ਜਰਨਲਿਸਟਾਂ ਕੋਲ, ਜੋ ਸੀਨੀਅਰ ਜਰਨਲਿਸਟ ਇਹਨਾਂ ਦਾ ਲੰਮਾ ਤਜਰਬਾ ਆ ਜਰਨਲਿਸਟ 'ਚ। ਉਹਨਾਂ ਨਾਲ ਗੱਲਬਾਤ ਕਰਾਂਗੇ, ਦੇਖਾਂਗੇ ਲੋਕ ਸਭਾ ਹਲਕੇ ਦਾ ਕੀ ਹਾਲ ਆ ਔਰ ਕੀ ਕੀ ਮੁੱਦੇ ਨੇ, ਔਰ ਖਾਸ ਕਰਕੇ ਜਿਹੜਾ ਇੰਡੀਆ ਗੱਠਜੋੜ ਹੋ ਰਿਹਾ ਇਹ ਚੋਣਾਂ ਦੇ ਕਿੰਨਾ ਅਸਰ ਪਾਏਗਾ ਔਰ ਆਉਣ ਵਾਲੇ ਟਾਈਮ ਕਿਹੜਾ ਇਸ ਐਮਪੀ ਬਣੇਗਾ ਔਰ ਜਿਹੜੇ ਪਹਿਲੇ ਮੌਜੂਦਾ ਐਮਪੀ ਸੀ ਉਹਨਾਂ ਕਿੰਨੇ ਕੰਮ ਕੀਤੇ। ਸਾਡੇ ਨਾਲ ਗੱਲਬਾਤ ਕਰਾਂਗੇ। ਮਨੋਜ ਗੁਪਤਾ ਜੀ ਮੌਜੂਦ ਨੇ, ਜੋ ਕਿ ਪੰਜਾਬ ਕੇਸਰੀ 'ਚ ਲੰਬਾ ਸਮਾਂ ਕੰਮ ਕਰ ਚੁੱਕੇ ਨੇ, ਪੈਂਤੀ ਚਾਲੀ ਸਾਲ ਦਾ ਨਾਲ ਤਜਰਬਾ ਨਾਲ ਗੱਲ ਕਰਾਂਗੇ। ਸਰ, ਇੱਥੇ ਮੌਜੂਦਾ ਐਮਪੀ ਸਾਹਿਬ ਤੋਂ ਲੋਕ ਕਿੰਨੇ ਖੁਸ਼ ਨੇ ਔਰ ਜਿਹੜਾ ਇੰਡੀਆ ਗੱਠਜੋੜ ਦਾ ਕਿੰਨਾ ਕੁ ਅਸਰ ਪਏਗਾ?
ਦੋ ਪ੍ਰਸ਼ਨ ਨੇ ਇੱਕ ਤੇ ਇਹ ਵਾ ਵੀ ਜਿਹੜਾ ਪ੍ਰੈਜ਼ੈਂਟ ਐਮਪੀ ਆ ਉਹਦਾ ਕੀ ਅਸਰ ਹੈ।
ਜੀ।
ਪ੍ਰੈਜ਼ੈਂਟ ਐਮਪੀ ਜਿਹੜਾ ਉਹਨੂੰ ਲੋਕੀ ਭੁੱਲ ਚੁੱਕੇ ਨੇ ਵੀ ਸਾਡਾ ਐਮਪੀ ਕੌਣ ਹੈ, ਕਿਉਂਕਿ ਐਮਪੀ ਦਾ ਜਿਹੜਾ ਮੇਨ ਕੰਮ ਹੁੰਦਾ ਹਲਕੇ 'ਚ ਰਹਿ ਕੇ ਡਿਵੈਲਪਮੈਂਟ ਕਰਾਉਣੀ, ਲੋਕਾਂ ਦੀਆਂ ਸਮੱਸਿਆ ਸੁਣਨੀਆਂ, ਹਰ ਮਹੀਨੇ ਕੋਈ ਨਾ ਕੋਈ ਮੀਟਿੰਗ ਕਰਨੀ, ਜੇ ਉਹ ਕਰਨੀ। ਪ੍ਰੈਜ਼ੈਂਟ ਐਮਪੀ ਦੀ ਜਿਹੜੀ ਪਰਫਾਰਮੈਂਸ ਪਿਛਲੇ ਪੰਜਾਂ ਸਾਲਾਂ ਸਾਰਿਆਂ 'ਚ ਹੀ ਹੈ, ਜ਼ੀਰੋ ਰਹੀ ਹੈ। ਈਵਨ ਜਦੋਂ ਹਾਲਾਤ ਖਰਾਬ ਸੀ, ਲਾਕਡਾਊਨ ਸੀ, ਸਭ ਕੁਛ, ਉਦੋਂ ਵੀ ਇਹਨਾਂ ਨੇ ਇਸ ਇਲਾਕੇ ਨਾਲ ਕੋਈ ਧਿਆਨ ਨਹੀਂ ਦਿੱਤਾ। ਲੋਕੀ ਉਹਨੂੰ ਐਮਪੀ ਮੰਨਣ ਤੋਂ ਵੀ ਹੁਣ ਇਨਕਾਰੀ ਨੇ। ਕਈ ਵਾਰ ਪੋਸਟਰ ਵੀ ਲੱਗੇ ਨੇ ਵੀ ਇਹ ਗੁੰਮਸ਼ੁਦਾ ਐਮਪੀ ਦੀ ਤਲਾਸ਼ ਕੀਤੀ ਜਾਏ। ਇਸ ਕਰਕੇ ਇਸ ਐਮਪੀ ਦਾ ਕੋਈ ਇਸ ਇਲਾਕੇ 'ਚ ਕੋਈ ਵਜੂਦ ਨਹੀਂ ਹੈਗਾ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਇੰਡੀਆ ਗਠਬੰਧਨ ਦੀ, ਇਹ ਗਠਬੰਧਨ ਜਦੋਂ ਬਣਿਆ ਸੀ, ਉਦੋਂ ਲੱਗਦਾ ਸੀ ਵੀ ਇਹ ਗਠਬੰਧਨ ਜਿਹੜਾ ਬੀਜੇਪੀ ਨੂੰ ਟੱਕਰ ਦੇਵੇਗਾ, ਕਿਉਂਕਿ ਇਹਦੇ 'ਚ ਪੈਂਤੀ ਛੱਤੀ ਪਾਰਟੀਆਂ ਸੀ। ਸਾਰੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਉਸ ਗਠਬੰਧਨ ਸੀ, ਬੀਬੀ ਬੀਜੇਪੀ ਦੇ ਐਂਟੀ ਜਿੰਨੀਆਂ ਵੀ ਪਾਰਟੀਆਂ ਸੀ। ਪਰ ਜਿਸ ਤਰੀਕੇ ਨਾਲ ਹੌਲੀ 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 ਮੇਜਰ ਪਾਰਟੀਆਂ, ਮਮਤਾ, ਨਿਤੀਸ਼ ਕੁਮਾਰ, ਇਸ ਤਰ੍ਹਾਂ ਹੋਰ ਮਾਇਆਵਤੀ, ਜੇ ਇਸ ਤਰ੍ਹਾਂ ਆਪਣੇ ਤੌਰ 'ਤੇ ਅਲੱਗ-ਅਲੱਗ ਚੱਲ ਪਏ ਨੇ, ਲੱਗਦਾ ਨਹੀਂ ਵੀ ਇਹ ਗਠਬੰਧਨ ਜਿਹੜਾ ਇਲੈਕਸ਼ਨ ਤੱਕ ਬਣਿਆ ਰਹੇ। ਪਰ ਜੇ ਕੁੱਲ ਮਿਲਾ ਕੇ ਦੇਖਿਆ ਜਾਏ, ਨਿਊਟਰਲ ਹੋ ਕੇ ਸੋਚਿਆ ਜਾਏ, ਤੇ ਇਸ ਗਠਬੰਧਨ ਬਣਨ ਦਾ ਜਿਹੜਾ ਸਭ ਤੋਂ ਜ਼ਿਆਦਾ ਨੁਕਸਾਨ ਕਾਂਗਰਸ ਨੂੰ ਹੋਣ ਵਾਲਾ ਸੀ, ਕਿਉਂਕਿ ਜਿਹੜੇ ਬੰਦੇ ਕਾਂਗਰਸ ਦੇ ਦੂਜੇ ਦਲਾਂ ਨਾਲ ਵੱਲ ਚੱਲ ਜਾਂਦੇ, ਉਹ ਮੁੜ ਕੇ ਵਾਪਸ ਨਹੀਂ ਆਉਣੇ। ਕਾਂਗਰਸ ਦਾ ਕੈਡਰ ਵੋਟ ਖਤਮ ਹੋ ਜਾਣਾ ਸੀ। ਇਸ ਕਰਕੇ ਜੇ ਗਠਬੰਧਨ ਟੁੱਟਦਾ ਵੀ ਆ ਤੇ ਇਹਦਾ ਕਾਂਗਰਸ ਨੂੰ ਤੇ ਨੁਕਸਾਨ ਕੋਈ ਨਹੀਂ ਹੋਣਾ। ਬਾਕੀ ਨੈਸ਼ਨਲ ਪਾਰਟੀ ਜਿਹੜੀ ਆ ਕਾਂਗਰਸ ਸੀ, ਦੂਜੀਆਂ ਰੀਜਨਲ ਪਾਰਟੀਆਂ ਸੀ, ਸਾਰੀਆਂ ਰੀਜਨਲ ਪਾਰਟੀਆਂ ਆਪਣੇ ਆਪਣੇ ਸਟੇਟਾਂ ਦੇ ਵਿੱਚ ਉਹ ਕੰਮ ਕਰਨ ਡੀਆਂ, ਉਹਨਾਂ ਨੇ ਆਪਣੀਆਂ ਵੋਟਾਂ ਲੈ ਜਾਣੀਆਂ। ਕਾਂਗਰਸ ਨੂੰ ਜ਼ਿਆਦਾ ਨੁਕਸਾਨ ਹੋਣਾ ਸੀ। ਕਾਂਗਰਸ ਜਿੱਤੇ ਹਾਰੇ ਅਲੱਗ ਗੱਲ ਆ, ਪਰ ਕਾਂਗਰਸ ਨੂੰ ਅਲੱਗ ਹੋ ਕੇ ਹੀ ਇਸ ਗਠਬੰਧਨ ਚੋਂ ਫਾਇਦਾ ਨਿਕਲੇਗਾ, ਅਦਰਵਾਈਜ਼ ਕਾਂਗਰਸ ਜਿਹੜਾ ਨੁਕਸਾਨ 'ਚ ਚੱਲ ਜਾਂਦੀ।
ਤੁਹਾਨੂੰ ਕੀ ਲੱਗਦਾ ਕੀ ਮੁੱਦੇ ਨੇ, ਲੋਕ ਕਿੱਦਾਂ ਦਾ ਲੋਕ ਸਭਾ ਐਮ- ਉਮੀਦਵਾਰ ਲੋਕ ਚਾਹੁੰਦੇ ਨੇ ਇੱਥੋਂ?
ਸਾਡੇ ਪਿਛਲੇ ਜੇ ਪਿਛਲੇ ਬਹੁਤ ਪੁਰਾਣੀ ਜਗ੍ਹਾ ਜਾਈਏ ਤੇ ਜਿੰਨੇ ਪੋਲੀਟੀਕਲ ਬੰਦੇ ਰਹੇ ਨੇ, ਉਹਨਾਂ ਨੇ ਮੁੱਦਿਆਂ ਨੂੰ ਹੱਲ ਨਹੀਂ ਹੋਣ ਦਿੱਤਾ। ਹਰ ਇਲੈਕਸ਼ਨ ਦੇ ਵਿੱਚ ਉਹੀ ਮੁੱਦੇ ਅਖੀਰ ਤੇ ਰਹਿੰਦੇ ਰਹੇ ਨੇ, ਰਾਵੀ ਦਰਿਆ, ਬਿਆਸ ਦਰਿਆ, ਹੜ੍ਹ, ਕਿਰਨ ਨਾਲਾ, ਸੜਕਾਂ, ਦੂਜਾ ਤੀਜਾ ਰਹੀਆਂ। ਇੱਕ ਵਿਨੋਦ ਖੰਨਾ ਕੈਂਡੀਡੇਟ ਆਇਆ ਸੀ, ਜਿਸ ਨੇ ਇੱਥੇ ਸਭ ਤੋਂ ਪਹਿਲਾਂ ਤੇ ਪੁਲ ਬਣਵਾਏ। ਖੈਰ, ਉਹਨੂੰ ਕਿਹਾ ਵੀ ਇਹੋ ਹੀ ਜਾਂਦਾ ਸੀ ਵੀ ਪੁਲਾਂ ਵਾਲਾ ਐਮਪੀ, ਪੁਲਾਂ ਦਾ ਵਿਨੋਦ ਖੰਨਾ। ਉਸ ਬੰਦੇ ਨੇ ਹਰ ਲੜਕੀਆਂ ਦੇ ਸਕੂਲ 'ਚ, ਜਿੰਨੇ ਵੀ ਸਰਕਾਰੀ ਸਕੂਲ ਸੀ, ਉਹਦੇ ਵਿੱਚ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ, ਉਹਨੇ ਉਹ ਸਕੂਲ 'ਚ ਬਾਥਰੂਮ ਬਣਾ ਕੇ ਦਿੱਤੇ ਸੀ। ਬਾਥਰੂਮ ਦੇ ਨਾਲ ਨਾਲ ਇੱਕ ਸਮਰਸੀਬਲ ਪੰਪ, ਟੈਂਕੀ, ਸਭ ਕੁਝ ਦਿੱਤਾ, ਤਾਂ ਕਿ ਉਹ ਲੜਕੀਆਂ ਨੂੰ ਸਕੂਲਾਂ ਦੇ ਵਿੱਚ ਖੁੱਲ੍ਹੇ ਦੇ ਵਿੱਚ ਜਿਹੜਾ ਵਾ ਉਹ ਦਿਨਚਰਿਆ ਜਿਹੜੀ ਉਹ ਨਾ ਕਰਨੀ ਜਾਣਾ ਪਏ। ਉਹ ਸਭ ਤੋਂ ਵਧੀਆ ਕੰਮ ਉਹ ਗਿਣਿਆ ਗਿਆ ਸੀ ਉਹਦਾ। ਉਸ ਤੋਂ ਬਾਅਦ ਪੁਲਾਂ ਦਾ ਮੁੱਦਾ ਸੀ ਜਿਹੜਾ ਬਿਆਸ ਦਰਿਆ ਦਾ, ਰਾਵੀ ਦਰਿਆ ਦੇ, ਉਹ ਦੇਸ਼ ਦੀ ਆਜ਼ਾਦੀ ਤੋਂ ਮੁੱਦੇ ਚੱਲਦੇ ਪਏ ਸੀ, ਜਿਹੜੇ ਕਿ ਉਹਨੇ ਦੋਵੇਂ ਪੁਲ ਬਣਾ ਕੇ ਇੱਕ ਇਤਿਹਾਸਿਕ ਕੰਮ ਕੀਤਾ ਸੀ। ਅਦਰਵਾਈਜ਼ ਬਾਕੀ ਬੰਦਿਆਂ ਨੇ ਤਾਂ ਸਿਰਫ ਮੁੱਦਿਆਂ ਨੂੰ ਬਣਾ ਕੇ ਰੱਖਿਆ, ਤਾਂ ਕਿ ਹਰ ਇਲੈਕਸ਼ਨ ਦੇ ਵਿੱਚ ਉਹ ਮੁੱਦਿਆਂ ਦੇ ਸਿਰ ਤੇ ਇਲੈਕਸ਼ਨ ਲੜਦੇ ਰਹੇ, ਜਿੱਤਦੇ ਵੀ ਰਹੇ ਨੇ। ਇਸ ਕਰਕੇ ਜਿੱਥੇ ਤੱਕ ਹੁਣ ਪ੍ਰੈਜ਼ੈਂਟ ਜਿਹੜੀ ਇਸ ਵੇਲੇ ਮੁੱਦਾ ਵਾ ਸਾਡੇ ਇੱਥੇ ਏਰੀਏ ਦਾ, ਉਹ ਇੰਡਸਟਰੀ ਦਾ। ਇੰਡਸਟਰੀ ਸਾਡੇ ਹੈ ਨਹੀਂ, ਜਿਹੜੀ ਹੈਗੀ ਸੀ ਉਹ ਖਤਮ ਹੋ ਚੁੱਕੀ ਹੈ। ਦੀਨਾ ਨਗਰ, ਬਟਾਲਾ, ਧਾਰੀਵਾਲ ਮਿਲ ਮੇਨ ਜਿਹੜੀ ਆ, ਕਈ ਵਾਰੀ ਧਾਰੀਵਾਲ ਮਿਲ ਨੂੰ ਚਾਲੂ ਕਰਨ ਦੇ ਦਾਅਵੇ ਕੀਤੇ ਗਏ ਵੱਖ-ਵੱਖ ਪਾਰਟੀਆਂ ਨੂੰ, ਪਰ ਚਾਲੂ ਨਹੀਂ ਹੋ ਪਾਈ। ਅੱਜ ਮੇਨ ਮੁੱਦਾ ਜਿਹੜਾ ਸਾਡਾ ਇੰਡਸਟਰੀ ਹੈ ਇੱਥੇ। ਇੰਡਸਟਰੀ ਨੂੰ ਜੇ ਸਾਧਨ ਮਿਲਣਗੇ, ਕੋਈ ਸੁਵਿਧਾ ਮਿਲਣਗੀਆਂ, ਇੰਡਸਟਰੀ ਤਰੱਕੀ ਕਰੇਗੀ। ਇੱਕ ਇੰਡਸਟਰੀ ਇਸ ਵੇਲੇ ਸਾਡੇ ਜ਼ਿਲ੍ਹੇ 'ਚ ਹੈਗੀ ਹੈ, ਸ਼ੈਲ ਇੰਡਸਟਰੀ ਜਿਹਨੂੰ ਕਹੀ ਜਾਂਦਾ।
ਉਸ ਨੂੰ ਵੀ ਇਸ ਸਾਲ ਜੋ ਰਗੜਾ ਲੱਗਣਾ, ਉਹ ਲੱਗਦਾ ਨਹੀਂ ਵੀ ਸ਼ੈਲਰ ਜਿਹੜੇ ਮਾਲਕ ਨੇ ਉਹ ਬਚ ਸਕਣਗੇ, ਕਿਉਂਕਿ ਲੰਬਾ ਸਮੇਂ ਤੋਂ ਝੋਨਾ ਸ਼ੈਲਰਾਂ 'ਤੇ ਪਿਆ, ਪਰ ਸਰਕਾਰ ਨੇ ਉਹਦੀ ਛਨਾਈ ਦੀ ਇਜਾਜ਼ਤ ਹੀ ਨਹੀਂ ਦਿੱਤੀ। ਹੁਣ ਛਨਾਈ ਦੀ ਇਜਾਜ਼ਤ ਦਿੱਤੀ ਹੈ, ਜਿਹੜਾ ਕਿ ਹੁਣ ਟਾਈਮ ਲੰਘ ਚੁੱਕਾ। ਇਸ ਕਰਕੇ ਇੰਡਸਟਰੀ ਮੇਨ ਮੁੱਦਾ ਸਾਡੇ ਜ਼ਿਲ੍ਹੇ ਦਾ, ਇਹਨੂੰ ਡਿਵੈਲਪ ਕਰਨਾ ਪਏਗਾ, ਇੰਡਸਟਰੀ ਨੂੰ ਥੋੜ੍ਹੀਆਂ ਸੁਵਿਧਾ ਦੇਣੀਆਂ ਪੈਣਗੀਆਂ।
ਠੀਕ ਹੈ। ਸਾਡੇ ਨਾਲ ਹੁਣ ਜਤਿੰਦਰ ਔਲਖ ਜੀ, ਜਿਹੜੇ ਸੀਨੀਅਰ ਜਰਨਲਿਸਟ ਮੌਜੂਦ ਨੇ, ਗੱਲ ਕਰਾਂਗੇ। ਸਰ, ਜਿਹੜਾ ਲੋਕ ਸਭਾ ਚੁਣਾਵ ਆਉਣ ਜਾ ਰਹੇ ਆ, ਇਹ 'ਚ ਕਿਹੜੇ ਮੁੱਦੇ ਭਾਰੇ ਜਾਣਗੇ ਤੇ ਜਿਹੜਾ INDIA ਗੱਠਜੋੜ ਹੋ ਰਿਹਾ ਕਿੰਨਾ ਕੁ ਅਸਰ ਕਰੇਗਾ?
ਦੇਖੋ ਬਿਸ਼ੰਬਰ ਜੀ, ਅਸੀਂ ਆਪਾਂ ਗੁਰਦਾਸਪੁਰ ਦੀ ਜੇ ਗੱਲ ਕਰੀਏ ਤੇ ਗੁਰਦਾਸਪੁਰ ਇੱਕ ਉਹ ਇਲਾਕਾ ਵਾ ਜਿਹੜਾ ਹਮੇਸ਼ਾ ਮਤਲਬ ਜਿਹੜੀ ਮੌਜੂਦਾ ਸਰਕਾਰ ਸੀ ਉਹਦੇ ਖਿਲਾਫ ਹੀ ਜਾਂਦਾ ਨਜ਼ਰ ਆਇਆ ਸੀ। ਪਰ ਇਸ ਟਾਈਮ ਜਿਹੜੇ ਸਮੀਕਰਨ ਆ ਕੁਝ ਹੋਰ ਹੀ ਵੇਖਣ ਨੂੰ ਮਿਲਣਗੇ, ਕਿਉਂਕਿ ਜਿਹੜੇ ਵਿਨੋਦ ਖੰਨਾ ਜੀ ਤੋਂ ਬਾਅਦ, ਕਿਉਂਕਿ ਲੋਕਾਂ ਨੇ ਵਿਨੋਦ ਖੰਨਾ ਤੋਂ ਬਾਅਦ ਇੰਨਾ ਕੁ ਯਕੀਨ ਕੀਤਾ ਸੀ ਕਿ ਇਹ ਸਟਾਰ ਨੇ ਤੇ ਸਾਡੇ ਮਤਲਬ ਕਿ ਗੁਰਦਾਸਪੁਰ ਡਿਸਟ੍ਰਿਕਟ ਵਾਸਤੇ ਬਹੁਤ ਕੁਝ ਕਰਨਗੇ, ਤੇ ਉਹਨਾਂ ਨੇ ਕੀਤਾ ਵੀ। ਉਸ ਤੋਂ ਬਾਅਦ ਜਦੋਂ ਸੰਨੀ ਦਿਓਲ ਜੀ ਆਏ ਤੇ ਉਹਨਾਂ ਨੇ ਵੀ ਉਹੀ ਪਿਕਚਰ ਬਣਾਈ ਕਿ ਇਹ ਵੀ ਇੰਡਸਟਰੀਲਿਸਟ ਤੋਂ ਮਤਲਬ ਇੱਕ ਐਕਟਰ ਆਇਆ ਵਾ ਤੇ ਇਹਦੋਂ ਰੱਜਿਆ ਪੁੱਜਿਆ ਵਾ, ਵਧੀਆ ਅਮੀਰ ਆ ਤੇ ਹੋ ਸਕਦਾ ਵਾ ਕਿ ਗੁਰਦਾਸਪੁਰ ਵਾਸਤੇ ਉਹ ਪ੍ਰੋਜੈਕਟ ਲੈ ਆਉਣ ਜਿਹੜੇ ਵਿਨੋਦ ਖੰਨਾ ਕੋਲ ਕੁਝ ਅਧੂਰੇ ਰਹਿ ਗਏ ਸੀ। ਪਰ ਇਹਨਾਂ ਨੇ ਪੰਜ ਸਾਲ 'ਚ ਇੱਥੇ ਜ਼ੀਰੋ, ਮਤਲਬ ਕੋਈ ਵੀ ਕੰਮ ਨਹੀਂ, ਕੋਈ ਪ੍ਰੈਜੈਂਟ ਨਹੀਂ, ਕੁਛ ਵੀ ਨਹੀਂ, ਤੇ ਲੋਕਾਂ ਦੇ ਮਨੋਂ ਇਹ ਲੱਥ ਗਏ ਨੇ। ਇਸ ਟਾਈਮ ਜਿਹੜਾ ਤੁਸੀਂ ਗੱਠਜੋੜ ਦੀ ਗੱਲ ਕਰ ਰਹੇ ਜੇ, ਗੱਠਜੋੜ ਜਿਹੜਾ ਵਾ ਉਹ ਜੇ ਆਮ ਆਦਮੀ ਪਾਰਟੀ ਨੂੰ ਵੀ ਉਹ ਨੁਕਸਾਨਦੇਹੀ ਸੀ ਤੇ ਕਾਂਗਰਸ ਨੂੰ ਵੀ ਸੀ। ਕਾਰਨ ਕਿ ਅਜੇ ਆਮ ਆਦਮੀ ਪਾਰਟੀ ਦੇ ਆਪਣੇ ਧੜੇ ਵੀ ਜਿਹੜੇ ਪਿੰਡਾਂ 'ਚੋਂ ਸਟੈਬਲਿਸ਼ ਨਹੀਂ ਹੋ ਪਾਏ, ਕਿਉਂਕਿ ਅਜੇ ਤੇ ਇਸ ਪਾਰਟੀਆਂ ਹਵਾ 'ਚ ਹੀ ਤੁਰੀਆਂ ਫਿਰਦੀਆਂ ਨੇ। ਇਸ ਟਾਈਮ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਕਿ ਜਦੋਂ ਐਰਕਾਂ ਜਿਹੜੇ ਗੱਠਜੋੜ ਤੋਂ ਬਾਅਦ ਜੇ ਹੁੰਦਾ ਵਾ ਤੇ ਕੀ ਅਸਰ ਹੋਏਗਾ, ਅਸਰ ਇਹ ਹੋਏਗਾ ਕਿ ਹਾਂ ਵੀ ਦੋਨੇ ਪਾਰਟੀਆਂ ਜੇ ਜੁੜ ਜਾਂਦੀਆਂ ਨੇ ਤੇ ਇਹਦੇ 'ਚ ਆਮ ਆਦਮੀ ਪਾਰਟੀ ਤਗੜੀ ਹੋ ਜਾਏਗੀ ਤੇ ਕਾਂਗਰਸ ਨੂੰ ਇਹਦਾ ਨੁਕਸਾਨ ਹੋਏਗਾ। ਕਾਰਨ ਕਿਉਂਕਿ ਜਿਹੜੇ ਧੜੇ ਨੇ ਉਹਨਾਂ ਨੇ ਆਟੋਮੈਟਿਕ ਹੀ ਮਤਲਬ ਕਿ ਜਿਹੜਾ ਸੱਤਾਧਾਰੀ ਆ ਉਹਦੇ ਵੱਲ ਉਹਨਾਂ ਨੂੰ ਇੱਕ ਮੌਕਾ ਮਿਲ ਜਾਏਗਾ ਜਾਣ ਦਾ, ਤੇ ਉਹ ਕੋਈ ਉਹਨੂੰ ਰੋਕ ਵੀ ਨਹੀਂ ਸਕੇਗਾ, ਤੇ ਬਾਅਦ 'ਚ ਜਿੱਥੇ ਉਹ ਜੁੜ ਗਏ ਤੇ ਉਹਨਾਂ ਨੇ ਜੁੜੇ ਰਹਿਣਗੇ। ਦੂਸਰਾ, ਗੁਰਦਾਸਪੁਰ ਇੰਨਾ ਕੁ ਪਛੜਿਆ ਹੋਇਆ ਵਾ ਕਿ ਇੱਥੇ ਇੰਡਸਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਲੋਕ ਵੀ ਇਹ ਚਾਹੁੰਦੇ ਕਿ ਐਮਪੀ ਜਿਹੜਾ ਉਹ ਸਾਡੀ ਸੈਂਟਰ 'ਚ ਗੱਲ ਕਰੇ, ਸਾਡੇ ਗੁਰਦਾਸਪੁਰ ਦੀ ਗੱਲ ਕਰੇ ਤੇ ਇੱਥੇ ਉਹ ਪ੍ਰੋਜੈਕਟ ਲਿਆਏ ਜਿਹੜੇ ਮਤਲਬ ਕਿ ਆਜ਼ਾਦੀ ਤੋਂ ਬਾਅਦ ਇੱਥੇ ਚਾਹੀਦੇ ਸੀ ਪਰ ਅਜੇ ਤੱਕ ਆ ਨਹੀਂ ਸਕੇ। ਜਿਸ ਤਰ੍ਹਾਂ ਬਟਾਲੇ ਦੀ ਇੰਡਸਟਰੀ ਖਤਮ ਹੋ ਚੁੱਕੀ ਆ, ਧਾਰੀਵਾਲ ਦੀ ਇੰਡਸਟਰੀ ਜਿਹੜੀ ਉਹ ਵੀ ਜਿੱਥੇ ਉੱਥੇ ਇੱਕ ਮਿੱਲ ਸੀ ਇਕਲੌਤੀ, ਉਹ ਵੀ ਖਤਮ ਹੋ ਚੁੱਕੀ ਆ। ਇਸ ਕਰਕੇ ਜਿਹੜਾ ਵੀ ਐਮਪੀ ਆ ਉਹ ਲੋਕ ਹੁਣ ਇਸ ਟਾਈਮ ਜਿਹੜੀ ਡਿਮਾਂਡ ਆ ਕੋਈ ਲੋਕਲ ਹੋਏ, ਜਿਹਨੂੰ ਇੱਥੇ ਪੰਜਾਬ ਗੁਰਦਾਸਪੁਰ ਨਾਲ ਪਿਆਰ ਹੋਏ ਤੇ ਲੋਕ ਉਹਦੇ ਘਰ ਜਾ ਕੇ ਉਹਨੂੰ ਪੁੱਛ ਸਕਣ ਕਿ ਹਾਂ ਵੀ ਤੂੰ ਕੀਤਾ ਕੀ ਆ। ਸੋ ਲੋਕਾਂ ਦੀ ਡਿਮਾਂਡ ਆ ਇੱਕ ਮਤਲਬ ਕਿ ਜਿਹੜੇ ਅਜੇ ਅਸੀਂ ਕਹਿ ਸਕਦੇ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਵੀ ਕੈਂਡੀਡੇਟ ਹੋਏ ਉਹ ਲੋਕਲ ਦਿੱਤਾ ਜਾਏ ਤੇ ਜਿਹੜਾ ਗੁਰਦਾਸਪੁਰ ਦਾ ਕੁਛ ਸੋਚ ਸਕੇ।
ਠੀਕ ਹੈ ਜੀ। ਸਾਡੇ ਨਾਲ ਹੁਣ ਸੀਨੀਅਰ ਜਰਨਲਿਸਟ ਰਜਿੰਦਰ ਸੈਣੀ ਜੀ ਮੌਜੂਦ। ਸਰ, ਲੋਕ ਸਭਾ ਮੁੱਦੇ ਕਿੱਦਾਂ ਲੋਕ ਐਮਪੀ ਚਾਹੁੰਦੇ ਨੇ ਔਰ ਕੌਣ ਇੱਥੇ ਜਿੱਤੇਗਾ ਔਰ ਕੀ ਜਿਹੜਾ ਗੱਠਜੋੜ ਦਾ ਕੋਈ ਫਾਇਦਾ ਹੋਏਗਾ?
ਸਰ, ਲੋਕ ਸਭਾ ਦੇ ਵਿੱਚ ਜਿਹੜਾ ਲੋਕੀ ਹੈ ਉਹ ਲੋਕਲ ਜਿਹੜਾ ਆ ਉਹ ਐਮਪੀ ਲੱਭਦੇ ਆ ਕਿ ਅਸੀਂ ਉਹਦੇ ਕੋਲ ਝੱਟ ਪਹੁੰਚੀਏ ਤੇ ਆਪਣਾ ਕੰਮ ਕਰਵਾ ਸਕੀਏ। ਦੂਸਰੇ ਨੰਬਰ ਤੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਆ, ਇਹ ਪਛੜਿਆ ਹੋਇਆ ਇਲਾਕਾ ਆ ਤੇ ਬਾਰਡਰ ਨਾਲ ਜੁੜਿਆ ਹੋਇਆ ਇਲਾਕਾ ਹੈ ਤੇ ਇੱਥੇ ਕੋਈ ਵੱਡੀ ਖਾਸ ਇੰਡਸਟਰੀ ਨਹੀਂ ਹੈਗੀ। ਲੋਕ ਚਾਹੁੰਦੇ ਨੇ ਕਿ ਜਿੱਦਾਂ ਬਾਕੀ ਜ਼ਿਲ੍ਹਿਆਂ ਵਿੱਚ, ਪੰਜਾਬ ਵਿੱਚ ਹਰ ਐਮਪੀ ਆਪਣੇ ਆਪਣੇ ਜ਼ਿਲ੍ਹੇ ਵਿੱਚ ਇੰਡਸਟਰੀ ਲੈ ਕੇ ਆਉਂਦਾ, ਇੱਥੇ ਵੀ ਇੰਡਸਟਰੀ ਲਾਏ ਤੇ ਲੋਕੀ ਜਿਹੜੇ ਕੰਮ ਧੰਦੇ ਨਾਲ ਜੁੜਨ। ਦੂਸਰੇ ਨੰਬਰ ਤੇ ਗੱਲ ਆਉਂਦੀ ਕਿ ਇੱਥੇ ਇੱਕ ਰੇਲ ਲਾਈਨ ਜਿਹੜੀ ਆ ਅੰਮ੍ਰਿਤਸਰ ਤੋਂ ਜੰਮੂ ਜਾਂਦੀ ਹੈ। ਕਿਸੇ ਵੀ ਐਮਪੀ ਨੇ ਹਜੇ ਤਾਣੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਬਾਰੇ ਕੋਈ ਮੁੱਦਾ ਨਹੀਂ ਚੁੱਕਿਆ ਤੇ ਨਾ ਹੀ ਡਬਲ ਲਾਈਨ ਬਣੀ ਹੈ। ਤੇ ਲੋਕਾਂ ਉਸ ਮੁੱਦੇ ਨੂੰ ਵੀ ਲੈ ਕੇ ਲੋਕਾਂ ਵਿੱਚ ਹੈਗਾ। ਵਿਨੋਦ ਖੰਨਾ ਜੀ ਬਣੇ ਸੀ ਇੱਥੇ, ਉਹਨਾਂ ਨਾਲ ਕੰਮ ਤੇ ਕਾਫੀ ਕਰਵਾਏ, ਲੇਕਿਨ ਉਸ ਤੋਂ ਬਾਅਦ ਨਾ ਤੇ ਕੋਈ ਕਾਂਗਰਸ ਦਾ ਐਸਾ ਐਮਪੀ ਆਇਆ, ਨਾ ਹੀ ਬੀਜੇਪੀ ਦਾ ਕੋਈ ਐਮਪੀ ਆਇਆ ਕਿ ਜਿਹੜਾ ਇੱਥੇ ਹੋਰ ਜਿਹੜੇ ਰਹਿੰਦੇ ਕੰਮ ਹੈ ਉਹ ਕਰਵਾ ਸਕੇ। ਲੋਕਾਂ ਦੀ ਆਸ਼ਾ ਇਹੋ ਹੀ ਆ ਕਿ ਜਿਹੜਾ ਵੀ ਐਮਪੀ ਆਏ ਉਹ ਖੇਤਰ 'ਚ ਰਹਿ ਕੇ ਇੱਥੋਂ ਦੇ ਲੋਕਾਂ ਦੇ ਕੰਮ ਧੰਦੇ ਕਰਵਾਏ। ਨੈਸ਼ਨਲ ਤੌਰ 'ਤੇ ਤੇ ਕੰਮ ਐਮਪੀ ਨਾਲ ਕਰਵਾਉਣੇ ਆ, ਉਹ ਨਾ ਕਿ ਐਮਐਲਏ ਨਾਲ ਕਰਾਉਣੇ ਆ ਜਾਂ ਥੱਲੜੇ ਪੈਂਚਾਂ ਸਰਪੰਚਾਂ ਨਾਲ ਕਰਾਉਣੇ ਆ। ਬਾਕੀ ਗੱਲ ਰਹੀ ਜਿਹੜੇ ਇਲੈਕਸ਼ਨ, ਜਿਹੜੇ ਆਗਾਮੀ ਇਲੈਕਸ਼ਨ ਆ ਰਹੇ ਆ, ਇਸ 'ਤੇ ਲੋਕ ਉਹ ਲੋਕ ਉਸ ਐਮਪੀ ਦੀ, ਉਸ ਉਮੀਦਵਾਰ ਦੀ ਲੋਕ ਇਸ ਵੇਲੇ ਭਾਲ ਕਰ ਰਹੇ ਆ ਕਿ ਜਿਹੜਾ ਬੰਦਾ ਵੀ ਅੱਛਾ ਹੋਏ ਤੇ ਕੰਮ ਵੀ ਕਰਵਾ ਸਕੇ। ਅਗਰ ਜੇਕਰ ਭਾਜਪਾ ਅਕਾਲੀ ਵਿੱਚ ਗੱਠਜੋੜ ਹੁੰਦਾ ਤੇ ਉਹਦੀ ਪ੍ਰਬਲ ਜਿਹੜੀ ਦਾਅਵੇਦਾਰੀ ਬਣ ਜਾਂਦੀ ਆ, ਕਿਉਂਕਿ ਇਸ ਵੇਲੇ ਲੋਕੀ ਮੌਜੂਦਾ ਸਰਕਾਰ ਤੋਂ ਵੀ ਖਫਾ ਹੋ ਚੁੱਕੇ ਆ ਤੇ ਕਾਂਗਰਸ ਤੋਂ ਵੀ ਖਫਾ ਹੋ ਚੁੱਕੇ ਆ, ਖੇਰੂ ਖੇਰੂ ਹੋ ਚੁੱਕੇ ਆ। ਜੇਕਰ ਇਹਦਾ ਆਪਸੀ ਗੱਠਜੋੜ ਹੁੰਦਾ ਤੇ ਫਿਰ ਮੁਕਾਬਲਾ ਹੋਣ ਦਾ ਹੈਗਾ, ਨਹੀਂ ਤੇ ਫਿਲਹਾਲ ਕਿਸੇ ਵੀ ਪਾਰਟੀ ਕੋਲ ਇਸ ਵੇਲੇ ਜਿਹੜਾ ਜਿੰਨਾ ਚਿਰ ਤੱਕ ਉਮੀਦਵਾਰ ਨਹੀਂ ਹੁੰਦਾ, ਉਹਦੀ ਪ੍ਰਬਲ ਦਾਅਵੇਦਾਰੀ ਹੁੰਦੀ, ਓਨਾ ਚਿਰ ਤੱਕ ਕੁਝ ਵੀ ਕਹਿਣਾ ਜਿਹੜਾ ਮੁਸ਼ਕਿਲ ਆ ਜੀ।
ਠੀਕ ਹੈ। ਇਸ ਨਾਲ ਸਾਡੇ ਨਾਲ ਆਪਣੇ ਜਨਰਲ ਸੀਨੀਅਰ ਜਰਨਲਿਸਟ ਜਨਕ ਰਾਏ ਮਹਾਜਨ ਜੀ ਮੌਜੂਦ ਨੇ ਸਰ, ਜੋ ਕਿ ਭਾਸਕਰ ਤੋਂ ਕੰਮ ਕਰ ਚੁੱਕੇ, ਲੰਮਾ ਤਜਰਬਾ। ਗੱਲ ਕਰਾਂਗੇ ਸਰ, ਗੁਰਦਾਸਪੁਰ ਲੋਕ ਸਭਾ ਦੀ ਕੀ ਸਥਿਤੀ ਹੈ ਔਰ ਇੰਡੀਆ ਗੱਠਜੋੜ ਦਾ ਕਿੰਨਾ ਅਸਰ ਪਏਗਾ ਤੇ ਕਿੱਦਾਂ ਲੋਕ ਐਮਪੀ ਚਾਹੁੰਦੇ ਨੇ?
ਜਿੱਥੋਂ ਤੱਕ ਗੁਰਦਾਸਪੁਰ ਲੋਕ ਸਭਾ ਹਲਕੇ ਦਾ ਤਅੱਲਕ ਹੈ, ਇਸ ਹਲਕੇ ਕਿਸੇ ਵੀ ਹਲਕੇ ਦੀ ਜਿਹੜੀ ਤਰੱਕੀ ਹੈ ਉਹ Local MP ਦੇ ਉੱਤੇ ਮੁਨਹਸਰ ਹੁੰਦੀ ਹੈ ਔਰ ਐਮਪੀ ਕੋਲ ਜਿੰਨੀਆਂ ਵੀ ਸਹੂਲਤਾਂ ਉਹ ਕੇਂਦਰ ਸਰਕਾਰ ਦੇ ਰਾਹੀਂ ਮਿਲਦੀਆਂ ਨੇ। ਦੇਸ਼ ਨੂੰ ਆਜ਼ਾਦ ਹੋਇਆਂ ਪਝੱਤਰ ਸਾਲ ਹੋ ਗਏ ਨੇ, ਲੇਕਿਨ ਗੁਰਦਾਸਪੁਰ ਇਲਾਕੇ ਨੇ ਬਹੁਤ ਹੀ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ। ਨਾ ਕੋਈ ਇੱਥੇ ਵੱਡੀ ਇੰਡਸਟਰੀ ਹੈ, ਨਾ ਕਿਸੇ ਨੇ ਇੱਧਰ ਧਿਆਨ ਦਿੱਤਾ। ਇੱਕ ਇੰਡਸਟਰੀ ਇੱਥੇ ਧਾਰੀਵਾਲ ਪੇਪਰ ਕੱਪੜਾ ਮਿਲ ਸੀ, ਜਿਹੜੀ ਕਿ ਹੁਣ ਇਸ ਵੇਲੇ ਕਾਗਜ਼ਾਂ ਵਿੱਚ ਹੀ ਰਹਿ ਗਈ ਹੈ, ਲਗਭਗ ਤਕਰੀਬਨ ਬੰਦ ਹੋ ਚੁੱਕੀ ਹੈ। ਦੂਸਰੇ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਇੱਥੇ ਸਿੰਗਲ ਰੇਲਵੇ ਲਾਈਨ ਪਝੱਤਰ ਸਾਲ ਪਹਿਲੇ ਵੀ ਸੀ ਤੇ ਅੱਜ ਵੀ ਇਕੱਲੀ ਹੈ, ਕੋਈ ਇੱਥੇ ਡਬਲ ਲਾਈਨ ਨਹੀਂ, ਜਿਸ ਕਰਕੇ ਇੱਥੇ ਛੇ ਸੱਤ ਗੱਡੀਆਂ ਹੀ ਰੋਜ਼ ਆਉਂਦੀਆਂ ਜਾਂਦੀਆਂ ਨੇ, ਗੱਡੀਆਂ ਹੀ ਨਹੀਂ ਵੱਧ ਸਕੀਆਂ। ਸਾਰੀ ਜਿਹੜੀ ਰੇਲ ਲਾਈਨ ਹੈ ਉਹ ਜੰਮੂ ਤੋਂ ਪਠਾਨਕੋਟ ਵਾਇਆ ਜਲੰਧਰ ਦਿੱਲੀ ਨੂੰ ਜਾ ਰਹੀਆਂ ਨੇ। ਇਸ ਇਲਾਕੇ 'ਚ ਗੁਰਦਾਸਪੁਰ ਹਲਕੇ ਵਿੱਚ ਕੋਈ ਵੀ ਟ੍ਰੇਨ ਲੰਮੇ ਰੂਟ ਵਾਲੀ ਬੰਬਈ ਨੂੰ, ਚੰਡੀਗੜ੍ਹ ਵਗੈਰਾ ਨਹੀਂ ਜਾ ਰਹੀ, ਜਿਸ ਕਰਕੇ ਲੋਕਾਂ ਨੂੰ ਇਸ ਦੀ ਕਾਫੀ ਤੋਂ ਜ਼ਿਆਦਾ ਸਰਕਾਰ ਦੇ ਉੱਤੇ ਨਾਰਾਜ਼ਗੀ ਜ਼ਾਹਰ ਹੁੰਦੀ ਹੈ। ਦੂਸਰਾ, ਗੁਰਦਾਸਪੁਰ ਮੁਕੇਰੀਆਂ ਸਿੰਗਲ ਰੋਡ ਹੈ, ਜਿਹੜੀ ਕਿ ਬੜੀ ਇੰਪੋਰਟੈਂਟ ਰੋਡ ਹੈ। ਇਸ ਦੇ ਉੱਤੇ ਤਿਬੜੀ ਛਾਉਣੀ ਹੈ, ਜਿੱਥੇ ਕਿ ਪੂਰਾ ਬ੍ਰਿਗੇਡ ਹੈੱਡਕੁਆਟਰ ਬਣਿਆ ਦਾ, ਔਰ ਇਹ ਸੜਕ ਨੂੰ ਵੀ ਡਬਲ ਹੋਣਾ ਚਾ ਕਰਨਾ ਚਾਹੀਦਾ, ਜਿਹਦੇ ਨਾਲ ਕਿ ਸੜਕ ਦੀ ਮਤਲਬ ਆਵਾਜਾਈ ਜਿਹੜੀ ਹੈ ਉਹ ਆਸਾਨੀ ਨਾਲ ਹੋ ਸਕੇ। ਇੱਕ ਇੱਥੇ ਮੰਡੀ ਰੇਲਵੇ ਬੜਾ।
ਲੋਕ ਕਿੱਦਾਂ ਦਾ ਐਮਪੀ ਚਾਹੁੰਦੇ ਆ, ਕਿਹਨੂੰ ਚਾਹੁੰਦੇ ਆ?
ਲੋਕ ਐਮਪੀ ਚਾਹੁੰਦੇ ਨੇ ਜਿਹੜਾ ਲੋਕਾਂ ਦੇ ਮਸਲਿਆਂ ਨੂੰ ਸਮਝੇ ਤੇ ਲੋਕਾਂ ਦੇ ਮਸਲੇ ਹੱਲ ਕਰੇ। ਉਹ ਇੱਥੇ ਕਿਸੇ ਵੀ ਐਮਪੀ ਨੇ ਇੱਥੇ ਟਾਈਮ ਹੀ ਨਹੀਂ ਦਿੱਤਾ। ਥੋੜ੍ਹਾ ਜਿਹਾ ਅਰਸਾ ਹੀ ਮਿਲਿਆ ਇੱਕ ਸੁਨੀਲ ਜਾਖੜ ਜੀ ਨੂੰ, ਜਿਨ੍ਹਾਂ ਨੇ ਕੋਈ ਟਾਈਮ ਦਿੱਤਾ, ਮਿਹਨਤ ਕੀਤੀ ਹੈ ਔਰ ਇਸ ਇਲਾਕੇ ਲਈ ਬਿਹਤਰੀ ਲਈ ਕੋਈ ਥੋੜ੍ਹਾ ਬਹੁਤਾ ਕੰਮ ਵੀ ਕੀਤਾ।
ਇੰਡੀਆ ਗੱਠਜੋੜ ਦਾ ਕਿੰਨਾ ਅਸਰ ਪਏਗਾ?
ਇੰਡੀਆ ਗੱਠਜੋੜ ਦਾ ਕੋਈ ਜ਼ਿਆਦਾ ਅਸਰ ਨਹੀਂ ਪੈਣਾ। ਕਾਂਗਰਸ ਆਪਣੇ ਲੈਵਲ ਤੇ ਇਕੱਲੀ ਲੜੇ ਤਾਂ ਵੀ ਜ਼ਿਆਦਾ ਕੰਮ ਵੋਟ ਖਿੱਚ ਸਕਦੀ ਹੈ। ਬਾਕੀ ਰਹਿ ਗਈ ਜੇ ਗੱਠਜੋੜ ਹੋਵੇ ਤਾਂ ਸੁਨੀਲ ਜਾਖੜ ਹੋਰੀ ਅਗਰ ਬੀਜੇਪੀ ਵੱਲੋਂ ਖਲੋ ਜਾਣ, ਉਹਨਾਂ ਦਾ ਚਾਂਸ ਹੈ। ਅਦਰਵਾਈਜ਼ ਕਾਂਗਰਸ ਆਪਣੇ ਬਲਬੂਤੇ ਤੇ ਵੀ ਲੜੇਗੀ ਤਾਂ ਉਹ ਕਾਮਯਾਬ ਰਹੇਗੀ।
ਇਹ ਦੱਸੋ ਵੀ ਗੁਰਦਾਸਪੁਰ ਦੇ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਆਪਣੀ ਰਾਏ ਦਿੱਤੀ ਹੈ ਵੀ ਜਿਹੜੀ ਲੋਕ ਸਭਾ ਦਾ ਕੈਂਡੀਡੇਟ ਕੋਈ ਵੀ ਹੋਵੇ ਉਹ ਲੋਕਲ ਹੋਵੇ। ਫਿਲਹਾਲ ਕਿਸੇ ਪਾਰਟੀ ਵੱਲੋਂ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ। ਜੇ ਕੈਂਡੀਡੇਟ ਕੋਈ ਚੋ ਇਹੀ ਚਾਹੁੰਦੇ ਨੇ ਵੀ ਜੇ ਕੋਈ ਲੋਕਲ ਕੈਂਡੀਡੇਟ ਤੇ ਉਹੀ ਇਹ ਹਲਕੇ ਨੂੰ ਪਹਿਲ ਦੇ, ਕਿਉਂਕਿ ਜਿੰਨੇ ਵੀ ਕੈਂਡੀਡੇਟ ਆਉਂਦੇ ਜਦੋਂ ਬਾਹਰ ਆਉਂਦੇ ਆ ਤਾਂ ਉਹ ਇਸ ਹਲਕੇ ਵੱਲ ਧਿਆਨ ਘੱਟ ਦਿੰਦੇ ਨੇ। ਕਈ ਮੁੱਦੇ ਨੇ ਜਿਹੜੇ ਕੰਮ ਕਰਨ ਵਾਲੇ ਜਿਹੜੇ ਅਜੇ ਤੱਕ ਨਹੀਂ ਕਰ ਸਕੇ, ਔਰ ਲੋਕਲ ਐਮਪੀ ਹੋਏਗਾ ਤਾਂ ਹੀ ਉਹ ਇਸ ਹਲਕੇ ਵੱਲ ਧਿਆਨ ਦੇਵੇਗਾ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।